ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ A V ਅਠਾਰਾਂ NEWS ਤੋਂ। A V ਅਠਾਰਾਂ ਦੀ ਟੀਮ ਅੱਜ ਖੰਨਾ ਦੇ ਸੈਲੀਬ੍ਰੇਸ਼ਨ ਮਾਲ ਵਿਖੇ P V R ਦੇ ਵਿੱਚ ਪਹੁੰਚੀ ਹੈ, ਜਿੱਥੇ ਕਿ ਸ਼ੌਂਕੀ ਸਰਦਾਰ ਫਿਲਮ ਦੀ ਸਪੈਸ਼ਲ ਸਕਰੀਨਿੰਗ ਦਾ ਅਰੇਂਜਮੈਂਟ ਸਾਡੇ ਪੰਜਾਬ ਕੀ ਸਾਡੇ ਦੇਸ਼ ਦੇ ਵਿਖਿਆਤ ਕਲਾਕਾਰ ਤੇ ਗਾਇਕੀ ਅਮਰ ਨੂਰੀ ਜੀ ਦੇ ਵੱਲੋਂ ਆਰਗੇਨਾਈਜ਼ ਕੀਤਾ ਗਿਆ ਹੈ। ਪਹਿਲਾਂ ਵੀ ਮੈਮ ਹਮੇਸ਼ਾ ਪੰਜਾਬ ਨੂੰ, ਪੰਜਾਬੀਅਤ ਨੂੰ, ਪੰਜਾਬੀ ਸੱਭਿਆਚਾਰ ਨੂੰ ਪਿਆਰ ਵੀ ਕਰਦੇ ਨੇ ਤੇ ਪੰਜਾਬੀ ਸੱਭਿਆਚਾਰ ਦੇ ਵਿਸਤਾਰ ਦੇ ਵਿੱਚ ਵੀ ਤੇ ਉਹਦੀ ਦੇਖ ਰੇਖ ਤੇ ਉਹਦੀ ਸੁਰੱਖਿਆ ਦੇ ਵਿੱਚ ਵੀ ਜੋ ਜ਼ਰੂਰਤ ਹੈ ਆਪਣੇ ਵੱਲੋਂ ਹਮੇਸ਼ਾ ਉਸ ਚੀਜ਼ ਦੀ ਪਹਿਲ ਕਰਦੇ ਨੇ। ਅੱਜ ਜਾਣਦੇ ਆ ਮੈਮ ਤੋਂ ਕਿ ਕੀ ਇਹ ਸਾਰਾ ਸਿਨਾਰੀਓ ਹੈ। ਬੱਬੂ ਮਾਨ ਸਰ ਵੀ ਇੱਥੇ ਆ ਰਹੇ ਨੇ ਕੁਝ ਟਾਈਮ ਦੇ ਵਿੱਚ ਤੇ ਫਿਲਮ ਦੀ ਸਕਰੀਨਿੰਗ ਹੈ ਜਿਹੜੀ, ਫਿਲਮ ਦਾ ਜਿਹੜਾ ਪ੍ਰੀਮੀਅਰ ਹੈ ਉਹ ਵੀ ਸ਼ੁਰੂ ਹੋਣ ਜਾ ਰਿਹਾ। ਪਹਿਲਾਂ ਤਾਂ ਮੈਮ welcome ਤੇ ਬਹੁਤ ਬਹੁਤ ਵਧਾਈ ਦੇ ਪਾਤਰ ਹੋ ਤੁਸੀਂ ਮੈਮ, ਜਿਹੜੀ ਅੱਜ ਇਹ ਸਕਰੀਨਿੰਗ ਆਰਗੇਨਾਈਜ਼ ਕੀਤੀ ਜਾ ਰਹੀ ਹੈ। ਮੈਮ, ਕੀ ਜਿਹੜੀ ਸ਼ੌਂਕੀ ਸਰਦਾਰ ਫਿਲਮ ਹੈ, ਕੀ ਬੇਸ ਹੈ, ਕਿਹਦੇ ਤੇ ਆਧਾਰਿਤ ਹੈ ਤੇ ਕੀ ਇਹ ਫਿਲਮ ਦਾ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਪੰਜਾਬੀ ਇੰਡਸਟਰੀ ਨੂੰ ਕਿਵੇਂ ਟੱਚ ਕਰੂਗੀ?
ਸਭ ਤੋਂ ਪਹਿਲਾਂ thank you, ਤੁਸੀਂ ਆਏ ਸਾਰੇ ਜਣੇ ਇੱਕ ਸੱਦੇ ਦੇ ਉੱਤੇ, ਕਿਉਂਕਿ ਮੈਨੂੰ ਸਾਰਿਆਂ ਤੋਂ ਤੁਹਾਡੇ 'ਤੇ ਮਾਣ ਆ। ਮੈਂ ਇਕੱਲੀ ਕੁਛ ਵੀ ਨਹੀਂ ਕਰ ਸਕਦੀ, ਤੁਸੀਂ ਸਾਰੇ ਮੇਰੇ ਨਾਲ ਹੁੰਦੇ ਹੋ, ਤੁਸੀਂ ਸਾਰੇ ਮੈਨੂੰ ਸਹਿਯੋਗ ਦਿੰਦੇ ਆ ਸ਼ਹਿਰ ਵਾਲੇ, ਫਿਰ ਮੈਂ ਕੁਛ ਨਾ ਕੁਛ ਕਰ ਸਕਦੀ ਹਾਂ। ਇਹ ਇਹ ਜਿਹੜਾ ਪ੍ਰੋਗਰਾਮ ਹੈਗਾ, ਇਹ ਸਾਰਾ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਹੀ ਹੋ ਰਿਹਾ ਹੈ। ਫਿਲਮ ਦਾ ਨਾਮ, ਮੈਂ ਵੀ ਹਜੇ ਫਿਲਮ ਦੇਖਣੀ ਆ, ਅੰਦਰ ਜਾ ਕੇ ਫਿਲਮ ਦੇਖੂੰਗੀ, ਉਸ ਤੋਂ ਬਾਅਦ ਤੁਹਾਨੂੰ ਆ ਕੇ ਦੱਸੂੰਗੀ।
ਰਿਵਿਊਜ਼ ਹੋਣਗੇ।
ਅਤੇ ਬਾਕੀ ਫਿਲਮ ਦਾ ਜਿਵੇਂ ਨਾਂ ਹੀ ਬੜਾ ਸੋਹਣਾ, ਸ਼ੌਂਕੀ ਸਰਦਾਰ, ਮੈਨੂੰ ਲੱਗਦਾ ਕਿ ਪੰਜਾਬ ਦੀ ਗੱਲ ਕਰਦੀ ਹੈ ਫਿਲਮ, ਨਾਮ ਤੋਂ ਹੀ ਪ- ਲੱਗ ਰਿਹਾ ਪੰਜਾਬ ਦੀ ਮਿੱਟੀ ਦੀ ਗੱਲ ਕਰੇਗੀ। ਔਰ ਬੱਬੂ ਸਾਡੇ ਪਰਿਵਾਰ ਦਾ ਇੱਕ ਬਹੁਤ ਖਾਸ ਮੈਂਬਰ ਆ, ਸੋ ਜਦੋਂ ਵੀ ਉਹਦਾ ਕੁਛ ਵੀ ਇੱਦਾਂ ਹੁੰਦਾ ਤਾਂ ਅਸੀਂ ਉਹ ਹਮੇ ਸਾਡੇ ਨਾਲ ਖੜ੍ਹਦਾ, ਅਸੀਂ ਉਹਦੇ ਨਾਲ ਖੜ੍ਹਦੇ ਹਮੇਸ਼ਾ। ਇਹ ਫਿਲਮ ਜਿਹੜੀ ਹੈਗੀ ਆ, ਅੱਜ ਸਕਰੀਨਿੰਗ ਆ, ਇਹਦੇ ਵਿੱਚ ਗੁੱਗੂ ਗਿੱਲ ਜੀ, ਗੁਰੂ ਰੰਧਾਵਾ ਜੀ ਅਤੇ ਬੱਬੂ ਮਾਨ ਨੇ ਕੰਮ ਕੀਤਾ। ਬਾਕੀ ਇਹ ਹੈਗਾ ਕਿ ਬੱਬੂ ਹੋਣਾਂ ਦੇ ਜਿਹੜੇ ਗਾਣੇ ਆ, ਅੱਜ ਤੱਕ ਜਿੰਨੇ ਵੀ ਆਏ ਨੇ, ਫਿਲਮਾਂ ਆਈਆਂ ਨੇ, ਸਾਰੀਆਂ ਬਹੁਤ ਵਧੀਆ ਰਹੀਆਂ ਨੇ ਔਰ ਬਹੁਤ ਚੰਗੇ ਗਾਣੇ ਸੀਗੇ, ਕੋ- ਕੋਈ ਨਾ ਕੋਈ ਸੁਨੇਹਾ ਦਿੰਦੇ ਨੇ ਉਹਦੇ ਗਾਣੇ ਅਤੇ ਉਹਦੀਆਂ ਫਿਲਮਾਂ ਸਮਾਜ ਨੂੰ। ਸੋ ਇਹ ਫਿਲਮ ਵੀ ਮੈਨੂੰ ਲੱਗਦਾ ਕੋਈ ਨਾ ਕੋਈ ਸੁਨੇਹਾ ਦਿੰਦੀ ਹੋਏਗੀ ਜ਼ਰੂਰ। ਜਦੋਂ ਚੰਗੀਆਂ ਫਿਲਮਾਂ ਬਣਦੀਆਂ ਨੇ ਤਾਂ ਸਾਡਾ ਵੀ ਹੱਕ ਬਣਦਾ ਹੈ, ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਨੂੰ ਸਹਿਯੋਗ ਕਰੀਏ, ਉਹਨਾਂ ਲੋਕਾਂ ਨੂੰ ਜਿਹੜੇ ਚੰਗੇ ਗਾਣੇ ਲਿਖਦੇ ਨੇ, ਚੰਗਾ ਮਿਊਜ਼ਿਕ ਦੇ ਰਹੇ ਨੇ, ਪੰਜਾਬ ਦੀ ਗੱਲ ਕਰਦੇ ਨੇ ਜਿਹੜੇ ਗਾਣੇ, ਔਰ ਜਿਹੜੀਆਂ ਫਿਲਮਾਂ ਪੰਜਾਬ ਦੀ ਮਿੱਟੀ ਦੀ ਗੱਲ ਕਰਦੀਆਂ ਨੇ, ਪੰਜਾਬ ਨੂੰ ਪ੍ਰਮੋਟ ਕਰਦੀਆਂ ਨੇ, ਪੰਜਾਬ ਦੀ ਬੋਲੀ, ਪੰਜਾਬ ਦਾ ਕਲਚਰ, ਪੰਜਾਬ ਦਾ ਪਹਿਰਾਵਾ, ਪੰਜਾਬ ਦਾ ਇਤਿਹਾਸ, ਜਿਹੜੇ ਜਿਹੜੀਆਂ ਵੀ ਸੰਸਥਾ ਨੇ, ਚਾਹੇ ਉਹ ਚਾਹੇ ਉਹ ਕੋਈ ਗਾਣਾ ਹੈ, ਚਾਹੇ ਉਹ ਕੋਈ ਫਿਲਮ ਆ, ਅਸੀਂ ਹਮੇਸ਼ਾ ਉਹਨਾਂ ਦੇ ਨਾਲ ਖੜ੍ਹੇ ਹਾਂ। ਉਹਦੇ ਵਿੱਚ ਕੋਈ ਦੁਕਾਨਦਾਰੀ ਨਾ ਹੋਵੇ, ਦਿਲੋਂ ਬੰਦਾ ਲੱਗਿਆ ਹੋਵੇ, ਤਾਂ ਅਸੀਂ ਹਮੇਸ਼ਾ ਉਹਨਾਂ ਲੋਕਾਂ ਦੇ ਨਾਲ ਖੜ੍ਹੇ ਹਾਂ।
ਸਾਨੂੰ ਜਿੱਥੇ ਵੀ ਬੁਲਾਉਣਗੇ ਅਸੀਂ ਹਾਜ਼ਰ ਆਪਣੀ ਪੰਜਾਬ ਦੀ ਮਿੱਟੀ ਦੀ ਸੇਵਾ ਲਈ।
ਬਹੁਤ ਵਧੀਆ ਮੈਮ ਨੇ ਗੱਲ ਕਹੀ ਹੈ ਕਿ ਜਦੋਂ ਵੀ ਪੰਜਾਬ ਨੂੰ ਪ੍ਰਮੋਟ ਕਰਨ ਦੀ ਗੱਲ ਆਊਗੀ, ਪੰਜਾਬੀਅਤ ਨੂੰ ਪ੍ਰਮੋਟ ਕਰਨ ਦੀ ਆਊਗੀ, ਪੰਜਾਬੀ ਪਹਿਰਾਵੇ ਨੂੰ, ਪੰਜਾਬੀ ਖਾਣ ਪਾਨ ਨੂੰ ਤੇ ਜੋ ਪੰਜਾਬੀ ਕਸਟਮ ਤੇ ਪੰਜਾਬੀ ਐਥਿਕਸ ਨੇ, ਉਹ ਹਮੇਸ਼ਾ ਅੱਗੇ ਵੱਧ ਕੇ ਇਸ ਚੀਜ਼ ਦਾ ਸਹਿਯੋਗ ਕਰਨਗੇ। ਮੈਮ, ਆਪਾਂ ਦੇਖਿਆ ਗੁੱਗੂ ਗਿੱਲ ਸਰ ਦੋ ਜਨਰੇਸ਼ਨ ਤੋਂ ਮੈਮ ਉਹ ਪੈਰਲਲ ਵਰਕ ਕਰਦੇ ਆ ਰਹੇ ਨੇ। ਉਹਨਾਂ ਨੇ ਉਹ ਟਾਈਮ 'ਚ ਵੀ ਕੀਤਾ ਜਦੋਂ ਮੈਮ ਸਿਨੇਮਾ ਬੜਾ ਕੰਜਸਟਡ ਸੀਗਾ, ਬਟ ਹੁਣ ਬੜਾ ਵਾਈਡਰ ਹੋ ਚੁੱਕਿਆ ਵਾ ਮੈਮ। ਪੰਜਾਬੀ ਸਿਨੇਮਾ ਵੀ ਹੁਣ ਸਾਊਥ ਦੇ ਪੈਰਲਲ ਕਹਿ ਲਈਏ ਤਾਂ ਹੌਲੀ ਹੌਲੀ ਅੱਗੇ ਵੱਧਦਾ ਜਾ ਰਿਹਾ। ਉਹਦਾ ਕਾਰਨ ਹੈ ਮੈਮ ਕਿ ਕੁਝ ਨਵੇਂ ਕੰਟੈਂਟ, ਕੁਝ ਨਵੇਂ ਕਨਸੈਪਟ, ਕੁਝ ਇੱਦਾਂ ਦੀਆਂ ਚੀਜ਼ਾਂ ਨੂੰ ਧਰਾਤਲ ਤੋਂ ਉੱਪਰ ਚੱਕਣ ਦੀ ਜ਼ਰੂਰਤ ਹੈ ਜਿਹੜੀਆਂ ਕਿ ਪੰਜਾਬ ਦਾ ਦੇਖਣ ਨੂੰ ਬਹੁਤ ਅਹਿਮ ਹਿੱਸਾ ਨੇ, ਬਟ ਉਹ ਕਦੇ ਸਿਨੇਮੇ ਦੇ ਉੱਤੇ ਨਹੀਂ ਆਉਂਦਾ ਹੈਗਾ। ਲੋਕ ਉਹਦੇ ਤੋਂ ਕਿਤੇ ਨਾ ਕਿਤੇ ਮੈਮ ਜਾਗਰੂਕ ਨਹੀਂ ਹੁੰਦੇ ਜਾਂ ਅਣਜਾਣ ਰਹਿ ਜਾਂਦੇ ਨੇ। ਤਾਂ ਮੈਮ, ਜਿਵੇਂ ਸ਼ੌਂਕੀ ਸਰਦਾਰ, ਤੁਸੀਂ ਪਹਿਲਾਂ ਵੀ ਬੜੀਆਂ ਅੱਛੀਆਂ ਫੈਮਲੀਅਰ ਮੂਵੀਜ਼ ਕੀਤੀਆਂ ਨੇ, ਜਿਵੇਂ ਕਿ ਇਹ ਅੱਧਖੜ ਉਮਰ ਤੋਂ ਬਾਅਦ ਬੰਦੇ ਦੀ ਲਾਈਫ ਸਟਾਈਲ ਕਿਵੇਂ ਆ, ਉਹ ਵੀ ਬੜੀ ਅੱਛੀ ਤੁਹਾਡੀ ਮੂਵੀ ਸੀ ਮੈਮ। ਤਾਂ ਕੀ ਅਜਿਹੇ ਪ੍ਰੋਜੈਕਟਸ ਪਾਈਪਲਾਈਨ ਦੇ ਵਿੱਚ ਹੈਗੇ ਨੇ ਜਿਹੜੇ ਕਿ ਪੰਜਾਬ ਤੇ ਪੰਜਾਬੀਅਤ ਦੀ ਜਿਹੜੀ ਹਾਈਡ ਟਰੁੱਥ ਨੇ, ਜਿਹੜੇ ਲੁਕੇ ਹੋਏ ਸੱਚ ਨੇ, ਉਹਨਾਂ ਨੂੰ ਸਾਹਮਣੇ ਲਿਆ ਸਕੇ?
ਗੱਲ ਇੱਦਾਂ ਕਿ ਫਿਲਮਾਂ ਤਾਂ ਬਣ ਰਹੀਆਂ ਨੇ, ਬਹੁਤ ਸਾਰੀਆਂ ਫਿਲਮਾਂ ਬਣਦੀਆਂ ਨੇ ਜਿਹੜੀਆਂ ਸੱਚ ਦਿਖਾ ਰਹੀਆਂ ਨੇ, ਜਿਹਦੇ ਵਿੱਚ ਸੱਚ ਆ ਔਰ ਪੰਜਾਬ ਦੀ ਮਿੱਟੀ ਦੀ ਗੱਲ ਕਰਦੇ ਆ, ਇਤਿਹਾਸਕ ਮੂਵੀਜ਼ ਨੇ ਜਾਂ ਕੋਈ ਵੀ ਆ, ਉਹ ਪਤਾ ਨਹੀਂ ਕੀ ਗੱਲ ਆ ਸਿਨੇਮੇ ਤੱਕ ਪਹੁੰਚਦੀਆਂ ਪਹੁੰਚਦੀਆਂ ਕਿੱਧਰ ਗਾਇਬ ਹੋ ਜਾਂਦੀਆਂ ਨੇ। ਕੋਈ ਨਾ ਕੋਈ ਵਿੱਚ ਝਮੇਲਾ ਸ਼ੁਰੂ ਹੋ ਜਾਂਦਾ ਹੈ। ਕਈ ਜਿਹੜੇ ਲੋਕ ਨੇ ਜਿਹੜੇ ਚਾਹੁੰਦੇ ਨਹੀਂ ਹੈਗੇ ਕਿ ਚੰਗੀਆਂ ਫਿਲਮਾਂ, ਚੰਗੇ ਸਿਨੇਮਾ ਇਹਨਾਂ ਦਾ, ਪੰਜਾਬ ਦਾ ਸਿਨੇਮਾ ਹੋਰ ਰਾਈਜ਼ ਕਰੇ, ਕੁਛ ਲੋਕ ਨੇ ਜਿਹੜੇ ਘੁਸਪੈਠ ਕਰਕੇ ਉਹ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ। ਕਈ ਵਾਰੀ ਫਿਲਮ ਸਿਨੇਮੇ ਤੱਕ ਨਹੀਂ ਪਹੁੰਚਦੀ ਹੈਗੀ, ਬਹੁਤ ਸਾਰੀਆਂ ਫਿਲਮਾਂ ਇੱਦਾਂ ਹੀ ਰਹਿ ਜਾਂਦੀਆਂ ਨੇ। ਪਰ ਸ਼ੁਕਰ ਹੈ ਚੌਪਾਲ ਹੈਗਾ, ਉਹ ਫਿਲਮਾਂ ਫਿਰ ਜਦੋਂ ਨਹੀਂ ਸਿਨੇਮੇ ਤੱਕ ਪਹੁੰਚਦੀਆਂ ਚੌਪਾਲ 'ਤੇ ਪਹੁੰਚ ਜਾਂਦੀਆਂ ਨੇ ਅਤੇ ਚੌਪਾਲ 'ਤੇ ਜਾ ਕੇ ਦੇਖ ਸਕਦੇ ਨੇ। ਜਿਵੇਂ ਸਾਡੀ ਫਿਲਮ ਸੀਗੀ ਵੱਡਾ ਘਰ, ਉਹਦੇ ਵਿੱਚ ਬਹੁਤ ਅੱਛਾ ਸੁਨੇਹਾ ਸੀਗਾ। ਅਤੇ ਜਿਹੜਾ ਇੱਕ ਇੱਕ ਫਿਲਮ ਮੇਰੀ ਹੁਣ ਆਈ ਸੀ ਪਿੱਛੇ ਜੇ ਅੱਸੀ ਨੱਬੇ ਪੂਰਾ ਸੌ, ਉਹ ਬਹੁਤ ਸੋਹਣੀ ਫਿਲਮ ਸੀਗੀ। ਵਹਿਮਾਂ ਭਰਮਾਂ ਤੋਂ ਜਿਵੇਂ ਅੱਜ ਲੋਕ ਪਏ ਹੋਏ ਨੇ, ਆਪਣੇ ਗੁਰੂਆਂ ਪੀਰਾਂ ਦੇ ਗ੍ਰੰਥਾਂ ਨੂੰ ਛੱਡ ਕੇ, ਭਾਗਵਤ ਗੀਤਾ ਨੂੰ ਛੱਡ ਕੇ, ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ, ਕੁਰਾਨ ਪਾਕ ਨੂੰ ਛੱਡ ਕੇ, ਰਮਾਇਣ ਨੂੰ ਛੱਡ ਕੇ ਹੋਰ ਇਹ ਲੋਕਾਂ ਦੇ ਪਿੱਛੇ ਲੱਗੇ ਹੋਏ ਨੇ, ਜਿਹੜਿਆਂ ਨੇ ਜਿਹੜੇ ਲੋਕਾਂ ਨੇ ਦੁਕਾਨਦਾਰੀਆਂ ਸ਼ੁਰੂ ਕੀਤੀਆਂ ਹੋਈਆਂ ਨੇ, ਬਾਬੇ ਬਣੇ ਬੈਠੇ ਨੇ, ਅਤੇ ਉਹ ਲੋਕਾਂ ਦੇ ਪਿੱਛੇ ਲੱਗ ਕੇ ਆਪਣਾ ਲਾਈਫ, ਆਪਣਾ ਸਾਰਾ ਕੁਝ ਖਰਾਬ ਕਰ ਰਹੇ ਨੇ। ਉਹਨਾਂ ਲੋਕਾਂ ਵਾਸਤੇ ਫਿਲਮ ਬਣਾਈ ਸੀ ਕਿ ਤੁਸੀਂ ਇਹਨਾਂ ਲੋਕਾਂ ਪਿੱਛੇ ਨਾ ਲੱਗੋ। ਅਗਰ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਆ, ਕੋਈ ਤਕਲੀਫ ਆ, ਜੇ ਤੁਸੀਂ ਆਪਣੀ ਜ਼ਿੰਦਗੀ 'ਚ ਰੌਸ਼ਨੀ ਲਿਆਉਣਾ ਚਾਹੁੰਦੇ ਹੋ, ਆਪਣੀ ਜ਼ਿੰਦਗੀ ਨੂੰ ਕਿਸੇ ਰਾਹ 'ਤੇ ਲੈ ਕੇ ਜਾਣਾ ਚਾਹੁੰਦੇ ਹੋ, ਤੁਹਾਨੂੰ ਕੋਈ ਆਨਸਰ ਚਾਹੀਦਾ ਹੈ, ਤੁਹਾਡੇ ਕੁਐਸਚਨ ਹੈ, ਤਾਂ ਤੁਸੀਂ ਗੁਰੂ ਗ੍ਰੰਥ ਸਾਹਿਬ ਪੜ੍ਹੋ, ਉਹਦੇ ਵਿੱਚੋਂ ਤੁਹਾਨੂੰ ਰਾਹ ਲੱਭੂਗਾ। ਤੁਸੀਂ ਭਾਗਵਤ ਗੀਤਾ ਪੜ੍ਹੋ, ਉਹਦੇ ਵਿੱਚੋਂ ਰਾਹ ਲੱਭੂਗਾ ਤੁਹਾਨੂੰ। ਜਿਹਨੂੰ ਵੀ ਤੁਸੀਂ ਮੰਨਦੇ ਹੋ, ਜਿਹੜਾ ਵੀ ਤੁਹਾਡਾ ਧਰਮ ਆ, ਹਰੇਕ ਧਰਮ ਦੇ ਵਿੱਚ ਬਹੁਤ ਸੋਹਣੀਆਂ ਚੀਜ਼ਾਂ ਦੱਸੀਆਂ ਗਈਆਂ ਨੇ, ਤੁਹਾਨੂੰ ਰਾਹ ਦੱਸਿਆ ਗਿਆ। ਇੱਕੋ ਹੀ ਗੱਲ ਹਰ ਧਰਮ ਦੇ ਵਿੱਚ ਦੱਸੀ ਗਈ ਆ। ਔਰ ਤੁਸੀਂ ਆਪਣੇ ਮਹਾਂਪੁਰਸ਼ਾਂ ਨੂੰ, ਗੁਰੂਆਂ ਨੂੰ, ਪੈਗੰਬਰਾਂ ਨੂੰ ਉਹਨਾਂ ਨੂੰ ਫੋਲੋ ਕਰੋ, ਸੰਤ ਮਹਾਤਮਾ ਨੂੰ ਫੋਲੋ ਕਰੋ, ਉਹਨਾਂ ਦੀ ਬਾਣੀ ਨੂੰ ਫੋਲੋ ਕਰੋ। ਅੱਜ ਘੋਰ ਕਲਯੁੱਗ ਆ, ਅੱਜ ਬੜੇ ਅਖੌਤੀ ਸੰਤ ਬਣੇ ਹੋਏ ਨੇ, ਮਹਾਂਪੁਰਸ਼ ਬਣੇ ਹੋਏ ਨੇ। ਸੋ ਮੈਂ ਬੱਚਿਆਂ ਨੂੰ ਵੀ ਬੇਨਤੀ ਕਰਦੀ ਹਾਂ, ਅੱਜ ਦੇ ਬੱਚੇ ਭੋਲੇ ਆ, ਸੋ ਮੈਂ ਪੇਰੈਂਟਸ ਨੂੰ ਵੀ ਬੇਨਤੀ ਕਰਦੀ ਹਾਂ ਕਿ ਆਪਣੇ ਬੱਚਿਆਂ ਨੂੰ ਅਸਲ ਦੇ ਨਾਲ ਜੋੜ ਕੇ ਰੱਖੋ, ਅਸਲੀ ਪੰਜਾਬ ਦਿਖਾਓ, ਅਸਲੀ ਗ੍ਰੰਥ ਦਿਖਾਓ। ਉਹਨਾਂ ਤੁਹਾਡੇ ਘਰ ਦੇ ਵਿੱਚ ਪਾਠ ਹੋਣਾ ਚਾਹੀਦਾ ਰੂਟੀਨ ਦੇ ਵਿੱਚ, ਉਹਨਾਂ ਨੂੰ ਉਹਦੇ ਅਰਥ ਦੱਸੋ, ਇਕੱਲਾ ਪਾਠ ਨਾ ਕਰੋ, ਪਾਠ ਦੇ ਅਰਥ ਦੱਸੋ ਅਤੇ ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਿੱਦਾਂ ਆਪਣੇ ਉੱਤੇ ਧਾਰਨ ਕਰਨਾ ਹੈ, ਉਹ ਚੀਜ਼ਾਂ ਵੀ ਦੱਸੋ ਬੱਚਿਆਂ ਨੂੰ।
ਬਹੁਤ ਵਧੀਆ ਮੈਮ ਨੇ ਗੱਲ ਕਹੀ ਹੈ ਕਿ ਆਪਣੇ ਲਿਟਰੇਚਰ, ਆਪਣੇ ਐਥਿਕਸ, ਆਪਣੇ ਰਿਲੀਜਨ ਦੇ ਨਾਲ ਤੁਸੀਂ ਜੁੜ ਕੇ ਰਹੋ, ਤਾਂ ਹੀ ਤੁਸੀਂ ਸਰਵਾਈਵ ਕਰ ਸਕਦੇ ਹੋ। ਮੈਮ, ਆਪਾਂ ਦੇਖਿਆ ਵਾ ਕਿ ਸਿਕੰਦਰ ਪਰਿਵਾਰ ਦੇ ਨਾਲ ਬੱਬੂ ਮਾਨ ਸਰ ਦੀ ਕੋਈ ਅੱਜ ਦੀ ਨਹੀਂ, ਬੜੀ ਪੁਰਾਣੀਆਂ ਨਜ਼ਦੀਕੀਆਂ ਨੇ, ਕਿਉਂਕਿ ਜਦੋਂ ਸਕ- ਸਰਦੂਲ ਸਿਕੰਦਰ ਸਾਹਿਬ ਦਾ ਨਿਧਨ ਹੋਇਆ ਵਾ ਤਾਂ ਐਂ ਲਾ ਲਓ ਕਿ ਲੋਕਾਂ ਨੂੰ ਲੱਗਦਾ ਸੀਗਾ ਕਿ ਇੱਕ ਸਿਤਾਰਾ ਟੁੱਟ ਗਿਆ, ਬਟ ਮੈਮ ਸਾਰੇ ਪੰਜਾਬ, ਸਾਰੀ ਦੁਨੀਆ ਨੂੰ ਜਾਪਿਆ ਕਿ ਮਨੋਰੰਜਨ ਤੇ ਗਾਇਕੀ ਦਾ ਇੱਕ ਤਰ੍ਹਾਂ ਦਾ ਅਸਮਾਨ ਇਹ ਟੁੱਟ ਗਿਆ। ਮੈਮ, ਤੁਸੀਂ ਉਸ ਤੋਂ ਬਾਅਦ ਬੜਾ ਔਖਾ ਸਰਵਾਈਵ ਕੀਤਾ ਵਾ, ਰੀਬੂਟ ਕੀਤਾ ਵਾ, ਬਟ ਪੰਜਾਬੀਅਤ ਦੇ ਪ੍ਰਤੀ ਜੋ ਤੁਹਾਡੀ ਡੈਡੀਕੇਸ਼ਨ ਹੈ, ਜੋ ਤੁਹਾਡੀ ਕਮਿਟਮੈਂਟ ਹੈ, ਉਸ ਚੀਜ਼ ਨੂੰ ਤੁਸੀਂ ਦੁਹਰਾਉਂਦੇ ਹੋ ਤੇ ਅਕਸਰ ਮੌਕੇ ਦੇ ਮੌਕੇ ਅਜਿਹੇ ਉਪਰਾਲੇ ਕਰਦੇ ਰਹਿੰਦੇ ਹੋ। ਤਾਂ ਮੈਮ, ਹੁਣ ਨੈਕਸਟ ਦੇ ਵਿੱਚ ਇਸ ਤੋਂ ਬਾਅਦ, ਸ਼ੌਂਕੀ ਸਰਦਾਰ ਤੋਂ ਬਾਅਦ ਮੈਮ ਕੋਈ ਨਵੇਂ ਪ੍ਰੋਜੈਕਟ ਖੰਨੇ ਵਾਸੀਆਂ ਦੇ ਲਈ ਕੋਈ ਅਨਾਉਂਸਮੈਂਟ ਕਰਨੀ ਹੋਵੇ ਕਿ ਇਸ ਤੋਂ ਬਾਅਦ ਇਹ ਚੀਜ਼ ਆ ਰਹੀ ਹੈ? ਤੇ ਮੈਮ, ਇੱਕ ਅੱਜ ਦਾ ਜਿਹੜਾ ਯੂਥ ਕੈਡਰ ਹੈ, ਉਹ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੱਕ ਸਿਮਟ ਕੇ ਰਹਿ ਗਿਆ, ਉਹਨਾਂ ਨੂੰ ਮੈਮ ਸਿਨੇਮਾ ਤੱਕ ਲਿਆਉਣ ਦੇ ਲਈ, ਆਪਣੀ ਪਹਿਚਾਣ ਦੱਸਣ ਦੇ ਲਈ, ਸਿਨੇਮਾ ਦੀ ਪਹਿਚਾਣ ਦੱਸਣ ਦੇ ਲਈ ਤੁਹਾਡੇ ਹਿਸਾਬ ਦੇ ਨਾਲ ਹੋਰ ਕਿੰਨੇ ਕੁ ਉਪਰਾਲੇ ਕਰਨ ਦੀ ਜ਼ਰੂਰਤ ਹੈ?
ਹਾਂ, ਬਿਲਕੁਲ ਤੁਸੀਂ ਕਿਹਾ ਕਿ ਸਰਦੂਲ ਜੀ ਤੋਂ ਬਾਅਦ ਮੈਂ ਵਾਕਈ ਬਹੁਤ ਟੁੱਟ ਗਈ ਸੀਗੀ। ਮੈਨੂੰ ਸਾਡੀ ਇੰਡਸਟਰੀ ਨੇ, ਜਿੰਨੇ ਵੀ ਸਰਦੂਲ ਜੀ ਦੇ ਫੈਨਸ ਦੁਨੀਆ ਭਰ ਦੇ ਵਿੱਚ ਬੈਠੇ ਨੇ, ਉਹਨਾਂ ਨੇ ਔਰ ਮੇਰੇ ਸ਼ਹਿਰ ਵਾਲਿਆਂ ਨੇ, ਸਾਰੇ ਇਲਾਕੇ ਵਾਲਿਆਂ ਨੇ ਮੈਨੂੰ ਬਹੁਤ ਹੌਸਲਾ ਸਹਿਯੋਗ ਦਿੱਤਾ, ਤਾਂ ਮੈਂ ਖੜ੍ਹੀ ਹੋਈ ਹਾਂ ਦੁਬਾਰਾ। ਬਾਕੀ ਜਿਹੜੀਆਂ ਫਿਲਮਾਂ ਦੀ ਗੱਲ ਤੁਸੀਂ ਕੀਤੀ ਆ ਅੱਜ ਦੀ ਯੂਥ ਦੀ, ਅੱਜ ਦੀ ਯੂਥ ਦੇ ਕੋਲ ਫੋਨ ਆ, ਉਹ ਦੁਨੀਆ ਦੀ ਹਰ ਤਰ੍ਹਾਂ ਦੀ ਚੀਜ਼ ਦੇਖ ਰਹੇ ਨੇ ਉਹਦੇ ਵਿੱਚ। ਸੋ ਉਹਨਾਂ ਨੂੰ ਹੁਣ ਸੈੱਟ ਕਰਨਾ ਬੜਾ ਔਖਾ ਹੈ, ਪਰ ਪੰਜਾਬੀ ਕਦੇ ਹਾਰ ਨਹੀਂ ਮੰਨਦੇ ਹੁੰਦੇ। ਜਿੱਥੇ ਸਾਰੀ ਦੁਨੀਆ ਦੀ ਬੱਸ ਹੋ ਜਾਂਦੀ ਆ, ਪੰਜਾਬੀ ਉੱਥੋਂ ਸ਼ੁਰੂ ਕਰਦੇ ਨੇ। ਸੋ ਅਸੀਂ ਖੜ੍ਹੇ ਹਾਂ, ਆਪਣੇ ਬੱਚਿਆਂ ਨੂੰ, ਜਨਰੇਸ਼ਨ ਨੂੰ ਨਸ਼ਿਆਂ ਤੋਂ ਵੀ ਮੁਕਤ ਕਰਾਂਗੇ, ਉਹਨਾਂ ਨੂੰ ਇੱਕ ਸੁਚੱਜਾ ਰਾਹ ਵੀ ਦੇਵਾਂਗੇ ਆਪਣੇ ਮਿਊਜ਼ਿਕ ਸੰਗੀਤ ਰਾਹੀਂ, ਗਾਣਿਆਂ ਰਾਹੀਂ, ਆਪਣੀਆਂ ਫਿਲਮਾਂ ਰਾਹੀਂ। ਔਰ ਹਮੇਸ਼ਾ ਇੱਦਾਂ ਜਿਹੜੀਆਂ ਜਿੱਥੇ ਜਿੱਥੇ ਵੀ ਕੋਈ ਚੰਗੀਆਂ ਸੰਸਥਾਵਾਂ ਬਣੀਆਂ ਹੋਈਆਂ ਨੇ, ਉਹਨਾਂ ਦੇ ਰਾਹੀਂ ਵੀ ਅਸੀਂ ਹਮੇਸ਼ਾ ਉਪਰਾਲਾ ਕਰਦੇ ਰਵਾਂਗੇ। ਸੋ ਬਾਕੀ ਇਹੀ ਆ ਕਿ ਪੇਰੈਂਟਸ ਦਾ ਵੀ ਬਹੁਤ ਵੱਡਾ ਰੋਲ ਆ। ਦੇਖੋ, ਮੀਡੀਆ ਦਾ ਵੀ ਬਹੁਤ ਜ਼ੋਰ ਲੱਗਿਆ ਹੋਇਆ ਕਿ ਉਹ ਆਪਣੇ ਮਿੱਟੀ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਨੇ ਸਾਰਿਆਂ ਨੂੰ। ਪੇਰੈਂਟਸ ਨੂੰ ਵੀ ਮੈਂ ਬੇਨਤੀ ਕਰਦੀ ਹਾਂ ਕਿ ਆਪਣੇ ਬੱਚਿਆਂ ਨੂੰ ਛੋਟੀ ਉਮਰ ਤੋਂ ਹੀ ਚੰਗੀਆਂ ਚੀਜ਼ਾਂ ਘਰ ਦੇ ਵਿੱਚ ਚਲਾਓ। ਘਰ ਦੇ ਵਿੱਚ ਮਹਾਂਪੁਰਸ਼ਾਂ ਨੇ ਜੋ ਤੁਹਾਨੂੰ ਦੱਸਿਆ, ਜੋ ਜ਼ਿੰਦਗੀ ਦਾ ਤੁਹਾਡੀ ਲਾਈਫ ਨੂੰ ਜੀਣ ਦਾ ਇੱਕ ਸਹੀ ਰਾਹ ਹੈ, ਉਹ ਬੱਚਿਆਂ ਨੂੰ ਛੋਟੇ ਹੁੰਦਿਆਂ ਤੋਂ ਸਿਖਾਉਣਾ ਸ਼ੁਰੂ ਕਰੋ। ਕਈ ਵਾਰੀ ਮਾਂ-ਬਾਪ ਆਪ ਆਪਣੇ ਉਹਦੇ ਵਿੱਚ ਕੰਮਾਂ 'ਚ ਬਿਜ਼ੀ ਹੋ ਜਾਂਦੇ ਨੇ ਅਤੇ ਬੱਚਿਆਂ ਨੂੰ ਇਗਨੋਰ ਕਰ ਦਿੰਦੇ ਨੇ। ਬੱਚਿਆਂ ਨੂੰ ਟੀ ਵੀ ਲਾ ਤਾ, ਕਾਰਟੂਨ ਲਾ ਤੇ, ਆਹ ਲਾ ਤਾ, ਉਹ ਲਾ ਤਾ, ਵੀ ਆਪ ਬ ਆਪਾਂ ਫਰੀ ਹੋ ਕੇ ਆਪਣਾ ਇੰਜੋਏ ਕਰੀਏ। ਪਰ ਬੱਚੇ ਵਿਗੜ ਰਹੇ ਨੇ, ਪਤਾ ਨਹੀਂ ਬੱਚੇ ਕੀ ਦੇਖੀ ਜਾ ਰਹੇ ਨੇ, ਬੱਚਿਆਂ ਦੇ ਦਿਮਾਗ 'ਚ ਕੀ ਪੈ ਰਿਹਾ। ਸੋ ਤੁਸੀਂ ਜਿਵੇਂ ਇੱਕ ਜੱਟ, ਇੱਕ ਕਿਸਾਨ ਆਪਣੀ ਫਸਲ ਨੂੰ ਬੀਜ ਕੇ ਉਹਦੀ ਰਾਖੀ ਕਰਦਾ ਹੈ, ਉਸੇ ਤਰ੍ਹਾਂ ਹਰ ਪੇਰੈਂਟਸ ਨੂੰ ਆਪਣੇ ਬੱਚਿਆਂ ਦੀ, ਆਪਣੀ ਔਲਾਦ ਦੀ ਰਾਖੀ ਕਰਨੀ ਬਣਦੀ ਹੈ, ਜਦ ਤੱਕ ਉਹ ਬੱਚਾ ਵੀਹ ਸਾਲ ਦੀ ਉਮਰ ਤੱਕ ਨਾ ਹੋ ਜਾਵੇ, ਕਿਉਂਕਿ ਉਸ ਤੋਂ ਬਾਅਦ ਫਿਰ ਬੱਚਾ ਨਹੀਂ ਵਿਗੜਦਾ। ਉਸ ਟਾਈਮ ਤੱਕ ਉਹਦੇ ਅੰਦਰ ਜਿਹੜੇ ਬੀਜ ਪਹਿਲਾਂ ਪਾਓ ਬਚਪਨ ਦੇ ਵਿੱਚ, ਫਿਰ ਉਹ ਬੀਜ ਹੌਲੀ ਹੌਲੀ ਜਦੋਂ ਪੁੰਗਰਦੇ ਨੇ ਸੱਚਾਈ ਦੇ, ਚੰਗਿਆਈ ਦੇ, ਤਾਂ ਉਹਨਾਂ ਦੀ ਰਾਖੀ ਵੀ ਕਰੋ ਵੀ ਵਿੱਚ ਕੋਈ ਹੋਰ ਚੀਜ਼ ਤਾਂ ਨਹੀਂ ਐਡ ਹੋ ਰਹੀ, ਕੋਈ ਵਾਇਰਸ ਤਾਂ ਨਹੀਂ ਆ ਰਿਹਾ। ਉਹ ਚੀਜ਼ਾਂ ਦੀ ਰਾਖੀ ਮਾਂ ਬਾਪ ਨੇ ਕਰਨੀ ਆ। ਸੋ ਉਹ ਵੀ ਉਹਨਾਂ ਦਾ ਵੀ ਰੋਲ ਬਹੁਤ ਵੱਡਾ ਹੈ।
ਬਹੁਤ ਵਧੀਆ ਮੈਮ ਨੇ ਗੱਲ ਕਹੀ ਹੈ ਕਿ ਅੱਜ ਦੀ ਜਿਹੜੀ ਜਨਰੇਸ਼ਨ ਹੈ, ਉਹਨੂੰ ਅਵੇਅਰ ਹੋਣ ਦੀ ਬੜੀ ਜ਼ਰੂਰਤ ਹੈ। ਪੇਰੈਂਟਸ ਦੇ ਨਾਲ ਉਹਨਾਂ ਦਾ ਜਿਹੜਾ ਕਮਿਊਨੀਕੇਸ਼ਨ ਹੈ, ਪੇਰੈਂਟਸ ਦੇ ਨਾਲ ਜਿਹੜਾ ਉਹਨਾਂ ਦਾ ਸਹਿਚਾਰ ਹੈ ਤੇ ਪੇਰੈਂਟਸ ਦੇ ਨਾਲ ਜਿਹੜਾ ਉਹਨਾਂ ਦਾ ਗੱਲਬਾਤ ਕਰਨ ਦਾ ਢੰਗ ਹੈ, ਉਹ ਹਮੇਸ਼ਾ ਲਿਬਰਲ ਹੋਣਾ ਚਾਹੀਦਾ, ਈਜ਼ੀ ਹੋਣਾ ਚਾਹੀਦਾ, ਤਾਂ ਕਿ ਬੱਚੇ ਆਪਣੀਆਂ ਜੜ੍ਹਾਂ ਨਾਲ ਜੁੜ ਸਕਣ, ਆਪਣੀ ਮਾਂ ਬੋਲੀ ਨਾਲ ਜੁੜ ਸਕਣ, ਆਪਣੇ ਸੱਭਿਆਚਾਰ ਨਾਲ ਜੁੜ ਸਕਣ ਤੇ ਆਪਣੇ ਰੂਟ ਕਨਾਲ ਨਾਲ ਜੁੜ ਸਕਣ। ਫਿਰ ਅੱਜ ਬੱਬੂ ਮਾਨ ਸਾਹਿਬ ਵੀ ਆ ਰਹੇ ਨੇ, ਇਸ ਤੋਂ ਬਾਅਦ ਤੁਹਾਡੀ ਉਹਨਾਂ ਨਾਲ ਵੀ ਮੁਲਾਕਾਤ ਕਰਾਉਂਦੇ ਹਾਂ। Thank you ਜੀ, thank you very much. Shonki Sardar ji ਦੇਖ ਕੇ ਅਸੀਂ ਹੁਣ ਬਾਹਰ ਆਏ ਹਾਂ। ਜਿਵੇਂ ਮੈਮ ਨੇ ਕਿਹਾ ਸੀਗਾ ਕਿ ਫਿਲਮ ਨੂੰ ਵਾਚ ਕਰੂੰਗੀ, ਫਿਰ ਇਹਦਾ ਰਿਵਿਊ ਕਰਦੇ ਹਾਂ। ਆਓ ਜਾਣਦੇ ਹਾਂ ਮੈਮ ਅਮਰ ਨੂਰੀ ਇਹਨੂੰ ਪੰਜ ਚੋਂ ਕਿੰਨੇ ਅੰਕ ਦਿੰਦੇ ਆ ਤੇ ਕਿਵੇਂ ਪੰਜਾਬੀ ਦੇ ਜਿਹੜਾ ਸਾਡਾ ਲਿਟਰੇਚਰ ਹੈ, ਪੰਜਾਬੀ ਦੀ ਜਿਹੜਾ ਸਾਡਾ ਸਿਨੇਮਾ ਹੈ, ਉਹਨੂੰ ਅੱਗੇ ਵਧਾਉਣ ਦੇ ਵਿੱਚ ਕਿੰਨੀ ਕੁ ਅਸਿਸਟੇਬਲ ਹੋਗੀ। ਪਹਿਲਾਂ ਤਾਂ ਮੈਮ, ਫਿਲਮ ਵਾਕਈ ਬੜੀ ਐਂਟਰਟੇਨਿੰਗ ਸੀਗੀ, ਕਿਉਂਕਿ ਜਿਹੜਾ ਯੂਥ ਦਾ ਜੋਸ਼ ਤੇ ਪਲੱਸ ਜੋ ਫੈਮਲੀਜ਼ ਦੇਖਣਾ ਹੈ, ਫੈਮਿਲੀ ਨਾਲ ਦੇਖਣ ਵਾਲੀ ਫਿਲਮ ਸੀ। ਤਾਂ ਮੈਮ, ਤੁਸੀਂ ਇਹਨੂੰ ਕੀ ਕਿੰਨੇ ਸਕੋਰ ਦਿੰਦੇ ਹੋ ਆਊਟ ਆਫ ਫਾਈਵ?
ਪੰਜ ਚੋਂ ਛੇ ਨੰਬਰ ਦਿੰਦੀ ਹਾਂ, ਕਿਉਂਕਿ ਇਹ ਚੀਜ਼ਾਂ ਬਣਨੀਆਂ ਚਾਹੀਦੀਆਂ ਨੇ। ਬਹੁਤ ਸਾਰੇ ਮੁੱਦੇ ਚੱਕੇ ਹੋਏ ਸੀ ਇਹਦੇ ਵਿੱਚ, ਬਹੁਤ ਵਧੀਆ ਸੀਗੀ ਮੂਵੀ। ਔਰ ਜੋ ਅੱਜ ਸਮਾਜ ਵਿੱਚ ਚੱਲ ਰਿਹਾ, ਜੋ ਆਪਾਂ ਆਪਣੇ ਜੋ ਸਾਡੇ ਪੰਜਾਬੀਅਤ ਆ, ਸਾਡਾ ਆਪਣਾ, ਸਾਡੀ ਹੋਂਦ ਆ, ਅਸੀਂ ਉਦੋਂ ਕਿਤੇ ਦੂਰ ਭਟਕ ਰਹੇ ਹਾਂ, ਅਤੇ ਉਹ ਚੀਜ਼ ਇਹਦੇ ਵਿੱਚ ਦਿਖਾਈ ਗਈ ਆ। ਜਿਵੇਂ ਇੱਕ ਫੈਮਿਲੀ ਦਾ ਵੀ ਦਿਖਾਇਆ ਗਿਆ ਅਤੇ ਵੀ ਉਹ ਜਿਹੜੀ ਅੰਦਰ ਇੱਕ ਨਫ਼ਰਤ ਆ, ਗਲਤ ਫਹਿਮੀਆਂ ਨਾਲ ਹੁੰਦੀ ਹੈ, ਇੱਕ ਕ੍ਰੋਧ ਜਿਹੜਾ ਗੁੱਸਾ ਤੁਹਾਡੇ ਤੋਂ ਕਈ ਵਾਰੀ ਨਾ ਚਾਹੁੰਦੇ ਹੋਏ ਵੀ ਬਹੁਤ ਵੱਡੀਆਂ ਵੱਡੀਆਂ ਗਲਤੀਆਂ ਕਰਵਾ ਦਿੰਦਾ, ਉਹਨੂੰ ਕਾਬੂ 'ਚ ਰੱਖਣਾ ਚਾਹੀਦਾ ਗੁੱਸੇ ਨੂੰ। ਔਰ ਜਿਹੜਾ ਇੱਕ ਦਿਖਾਇਆ ਕਿ ਸ਼ੈਤਾਨ ਦੇ ਪਿੱਛੇ ਦੁਨੀਆ ਲੱਗਦੀ ਆ, ਸ਼ੈਤਾਨ ਕਿੱਦਾਂ ਗੁੰਮਰਾਹ ਕਰਦਾ ਹੈ ਨਾ ਦੁਨੀ, ਉਹੀ ਗੱਲ ਜਿਵੇਂ ਆਪਾਂ ਪਹਿਲਾਂ ਕਹਿ ਰਹੇ ਸੀਗੇ ਕਿ ਆਪਣੀ ਬਾਣੀ ਨੂੰ ਅਹਿਮੀਅਤ ਦਿਓ, ਆਪਣੇ ਗ੍ਰੰਥਾਂ ਨੂੰ ਅਹਿਮੀਅਤ ਦਿਓ, ਚਾਹੇ ਭਾਗਵਤ ਗੀਤਾ, ਰਮਾਇਣ ਆ ਔਰ ਕੁਰਾਨ ਪਾਕ ਆ, ਗੁਰੂ ਗ੍ਰੰਥ ਸਾਹਿਬ ਜੀ ਆ, ਤੁਸੀਂ ਉਹਦੇ ਵਿੱਚੋਂ ਲੱਭੋ ਜੋ ਕੁਛ ਲੱਭਣਾ ਹੈ ਨਾ। ਅਤੇ ਇਹ ਚੀਜ਼ ਬਹੁਤ ਬਹੁਤ ਵਧੀਆ ਲੱਗਿਆ ਸਾਰਾ ਜਿਹੜਾ ਜੋ ਵੀ ਉਹਨਾਂ ਦੇ ਵਿੱਚ ਦਿਖਾਇਆ ਗਿਆ, ਅਤੇ ਮੇਰੇ ਖਿਆਲ ਦੇ ਵਿੱਚ ਇੱਕ ਪੰਜਾਬੀ ਹੀ ਇੱਦਾਂ ਕਰ ਸਕਦਾ ਹੈ।
ਬਹੁਤ ਵਧੀਆ ਮੈਮ ਨੇ ਗੱਲ ਦੱਸੀ ਹੈ। ਮੈਮ, ਆਪਾਂ ਦੇਖਿਆ ਰਿਸ਼ਤਿਆਂ ਨੂੰ ਬੜੇ ਵਧੀਆ ਢੰਗ ਨਾਲ ਪਰਿਭਾਸ਼ਿਤ ਕੀਤਾ ਗਿਆ ਵਾ। ਮੇਨ ਗੱਲ ਹੈ ਪਖੰਡ ਦੇ ਉੱਤੇ ਵੀ ਚੋਟ ਕੀਤੀ ਗਈ ਹੈ। ਜਿਹੜੀ ਉਹ ਚੀਜ਼ ਹੈ, ਇਹ ਚੀਜ਼ ਕਿਤੇ ਨਾ ਕਿਤੇ ਪੰਜਾਬ ਨੂੰ ਦਿਖਾਉਣੀ ਬੜੀ ਜ਼ਰੂਰੀ ਹੈ। ਕਿਤੇ ਨਾ ਕਿਤੇ ਆਪਾਂ ਲੋਕ ਆਪਣੇ ਅਸਲੀ ਉਹ ਚੀਜ਼ ਤੋਂ ਭਟਕ ਕੇ ਕਿਤੇ ਹੋਰ ਵੱਲ ਨੂੰ ਵਧ ਰਹੇ ਹਾਂ। ਤਾਂ ਤੁਹਾਡੇ ਹਿਸਾਬ ਨਾਲ ਅਜਿਹੇ ਕਨਸੈਪਟ ਨੇ ਜਿਹੜੇ ਹੋਰ ਫਿਲਮਾਂ 'ਚ ਵੀ ਐਡ ਔਨ ਕਰਨ ਦੀ ਜ਼ਰੂਰਤ ਹੈ, ਤਾਂ ਕਿ ਲੋਕ ਇਹ ਚੀਜ਼ਾਂ ਤੋਂ ਅਵੇਅਰ ਹੋ ਸਕਣ ਤੇ ਆਪਣੇ back to basic, back to root canal ਆ ਸਕਣ?
ਬਿਲਕੁਲ, ਕਿਉਂਕਿ ਜਿੱਥੇ ਇੰਟਰਟੇਨ ਹੁੰਦਾ ਹੈ, ਮਨੋਰੰਜਨ ਕਰਦੀਆਂ ਨੇ ਫਿਲਮਾਂ ਲੋਕਾਂ ਦਾ, ਉੱਥੇ ਜੋ ਸਮਾਜ ਦੇ ਵਿੱਚ ਕੁਰੀਤੀਆਂ ਹੋ ਰਹੀਆਂ ਨੇ ਉਹ ਵੀ ਚੱਕਣੀਆਂ ਚਾਹੀਦੀਆਂ ਨੇ। ਅਤੇ ਬਾਕੀ ਯੂਥ ਜਿਹੜਾ ਭਟਕ ਰਿਹਾ ਹੈ, ਉਹ ਸਿਰਫ ਇਸ ਕਰਕੇ ਕਿਉਂਕਿ ਉਹ ਆਪਣੇ ਆਪ ਨਾਲੋਂ ਟੁੱਟ ਗਿਆ, ਆਪਣੇ ਧੁਰੇ ਤੋਂ ਟੁੱਟ ਗਿਆ। ਪਰਿਵਾਰਾਂ ਨੂੰ ਚਾਹੀਦਾ, ਪੇਰੈਂਟਸ ਨੂੰ ਚਾਹੀਦਾ, ਘਰ ਦੇ ਵੱਡਿਆਂ ਨੂੰ ਚਾਹੀਦਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਬਾਣੀ ਦੇ ਨਾਲ ਜੋੜੋ, ਜਿਹੜੇ ਵੀ ਧਰਮ ਨੂੰ ਤੁਸੀਂ ਮੰਨਦੇ ਹੋ, ਜੋ ਵੀ ਧਰਮ ਤੁਹਾਡਾ ਹੈਗਾ, ਤੁਸੀਂ ਉਹਨੂੰ ਉਹਨਾਂ ਗੁਰੂਆਂ ਪੀਰ ਪੀਰਾਂ ਦੇ ਜਿਹੜੇ ਰਾਹ ਦੱਸੇ ਗਏ ਨੇ, ਉਹਨਾਂ 'ਤੇ ਜ਼ਰੂਰ ਚਲਾਓ। ਉਹਦੇ ਵਿੱਚੋਂ ਹੀ ਤੁਹਾਨੂੰ ਇੱਕ ਸੋਹਣੀ ਜ਼ਿੰਦਗੀ ਦੇ ਉੱਤੇ ਚੱਲਣ ਦਾ ਤੁਹਾਨੂੰ ਇੱਕ ਮੌਕਾ ਮਿਲਦਾ ਹੈ ਔਰ ਤੁਹਾਨੂੰ ਇੱਕ ਸਿੱਖਿਆ ਮਿਲਦੀ ਆ, ਮਨੋਰੰਜਨ ਵੀ ਤੁਸੀਂ ਕਰਦੇ ਹੋ। ਔਰ ਜਿਹੜਾ ਪੰਜਾਬ ਆ ਸਾਡਾ, ਪੰਜਾਬੀ ਹੈ ਜਿਹੜੇ ਅਸੀਂ, ਵੈਸੇ ਚਲੋ ਜਿੱਥੇ ਵੀ ਦੁਨੀਆ ਦੇ ਵਿੱਚ ਅਣਖੀ ਲੋਕ, ਸੱਚੇ ਲੋਕ ਬੈਠੇ ਨੇ, ਹਰ ਕੋਈ ਆਪਣੀ ਐਫਰਟ ਕਰਦਾ ਹੈ, ਪਰ ਇਹੀ ਦੇਖਿਆ ਕਿ ਪੂਰੀ ਦੁਨੀਆ ਦੇ ਵਿੱਚ ਜਿਹੜੇ ਲੋਕ ਅਣਖੀ ਨੇ ਔਰ ਆਪਣੇ ਮਿੱਟੀ ਨੂੰ, ਆਪਣੇ ਇਤਿਹਾਸ ਨੂੰ ਜਿਉਂਦਾ ਰੱਖਦੇ ਨੇ, ਉਹ ਪੰਜਾਬੀ ਨੇ। ਉਹ ਪੰਜਾਬ ਦੀ ਮਿੱਟੀ 'ਚ ਪੈਦਾ ਹੋਇਆ ਹਰ ਇਨਸਾਨ ਆ, ਉਹ ਚਾਹੇ ਕਿਸੇ ਵੀ ਕਾਸਟ ਦਾ ਹੈ, ਪਰ ਉਹ ਪੰਜਾਬੀ ਆ, ਪੰਜਾਬ ਦੀ ਮਿੱਟੀ 'ਚ ਜੰਮਿਆ, ਇਹਨਾਂ ਹਵਾਵਾਂ 'ਚ ਪਲਿਆ ਬੜਿਆ, ਸੋ ਉਹਦੇ ਅੰਦਰ ਇੱਕ ਅਣਖ ਹੈਗੀ ਆ। ਇੱਦਾਂ ਦੀਆਂ ਫਿਲਮਾਂ ਜੇ ਆਉਣਗੀਆਂ ਨਾ, ਤਾਂ ਮੇਰੇ ਖਿਆਲ ਦੇ ਵਿੱਚ ਸਾਡਾ ਜਿਹੜਾ ਸਮਾਜ ਆ, ਉਹਦਾ ਮੁਹਾਂਦਰਾ ਹੀ ਬੜਾ ਸੋਹਣਾ ਹੋ ਜਾਏਗਾ।
ਬਹੁਤ ਵਧੀਆ ਗੱਲ, ਮੈਡਮ ਨੇ ਬੜੀ ਚੰਗੀ ਗੱਲ ਕਹੀ ਹੈ ਕਿ ਇਹ ਜਿਹੜੀ ਚੀਜ਼ ਹੈ ਇਹ ਅਕਸਰ ਹੋਣੀ ਚਾਹੀਦੀ ਹੈ ਤਾਂ ਕਿ ਲੋਕ ਨੇ ਜਿਹੜੇ ਆਪਣੇ ਲਿਟਰੇਚਰ ਦੇ ਨਾਲ, ਆਪਣੇ ਸੱਭਿਆਚਾਰ ਨਾਲ ਜੁੜਨ, ਆਪਣੀਆਂ ਜੜ੍ਹਾਂ ਨਾਲ ਜੁੜਨ ਤੇ ਮੁੜ ਜਿਹੜਾ ਸਿਨੇਮਾ ਵਾ ਆਪਣੇ ਸਵਰਨਮ ਦੌਰ ਵੱਲ ਨੂੰ ਵੱਧ ਸਕੇ। Thank you ਜੀ, thank you very much.